APN web news, हर रोज एक नई खबर के साथ। Apna Punjab web news, आपका अपना news channel.
ਪਹਿਲਾਂ ਮੈਂ ਵਾਰਡ ਨੰਬਰ 15 ਦੇ ਲੋਕਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੰਨੀ ਉਮੀਦ, ਇੰਨੀ ਆਸ ਦੇ ਨਾਲ ਆਮ ਆਦਮੀ ਪਾਰਟੀ ਦੇ ਮੈਨੂੰ ਉਮੀਦਵਾਰ ਬਣ ਕੇ ਜਿਤਾਇਆ ਆ। ਤੇ ਮੈਂ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਲੋਕਾਂ ਨੇ ਆਪਣੀ ਮੋਹਰ ਲਾਈ ਹੈ ਔਰ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਹੈ ਔਰ ਹਲਕਾ ਇੰਚਾਰਜ ਮੈਡਮ ਰਾਜਵਿੰਦਰ ਕੌਰ ਥਿਆੜਾ ਭੈਣ ਜੀ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਔਰ ਇਹ ਸਾਡੀ ਵਾਰਡ ਨੰਬਰ 15 ਦੀ ਸਮੁੱਚੀ ਟੀਮ, ਜਿੰਨੇ ਵੀ ਮੇਰੇ ਸਾਥੀ ਆ, ਜੁਗੀ ਜੀ, ਲੱਕੀ ਜੀ ਔਰ ਗਿਆਨ ਭਾਜੀ ਔਰ ਸਾਡੇ ਬਚਿੱਤਰ ਜੀ, ਸਾਡੇ ਜਾਰਜ ਭਾਜੀ, ਰੀਨਾ ਜੀ ਔਰ ਸਾਡੇ ਬਹੁਤ ਸਾਥੀ ਆ ਜਿਹੜੇ, ਇਹ ਸਾਰੇ ਕੌਂਸਲਰ ਆ ਵਾਰਡ ਨੰਬਰ 15 ਦੇ।
APN web news, हर रोज एक नई खबर के साथ। Apna Punjab web news, आपका अपना न्यूज़ चैनल।